ਹਮੇਸ਼ਾ ਤਰੱਕੀ ਹੈ ਜਿਹੜੀ ਬਰਬਾਦੀ ਵਾਲੇ ਪਾਸੇ ਜਾਂਦੀ ਹੈ। ਕੁਦਰਤ ਦਾ ਹਰੇਕ ਤੇ ਮਿਹਰਬਾਨ ਹੈ, ਉਹਨੂੰ ਜਿੰਦਾ ਰਹਿਣ ਵਾਸਤੇ, ਉਹਨੂੰ ਜਿਉਂਦੇ ਰਹਿਣ ਵਾਸਤੇ ਉਹਦੀਆਂ ਜ਼ਰੂਰਤਾਂ ਪੂਰੀਆਂ ਕਰ ਦਿੰਦੀ ਹੈ। ਇਨਸਾਨ ਦੀਆਂ ਆਪਦੀਆਂ ਜ਼ਰੂਰਤਾਂ ਪੂਰੀਆਂ ਕੀਤੀਆਂ ਹੋਈਆਂ ਉਹ ਬਰਬਾਦੀ ਵਾਲੇ ਪਾਸੇ ਨੂੰ ਲੈ ਕੇ ਜਾਂਦੀਆਂ। ਜਦੋਂ ਵੀ ਇਨਸਾਨ ਤਰੱਕੀ ਦੇ ਰਾਹ ਤੇ ਚੱਲਦਾ ਹੈ ਤੇ ਹਮੇਸ਼ਾ ਬਰਬਾਦੀ ਵਾਲੇ ਪਾਸੇ ਨੂੰ ਤੁਰਦਾ ਹੈ। ਜਿੰਨਾ ਵੀ ਇਨਸਾਨ ਨੇ ਤਰੱਕੀ ਕੀਤੀ ਆਪਣੀ ਸੁੱਖ ਸਹੂਲਤਾਂ ਲਈ, ਉਹ ਸਾਰਾ ਵਿਨਾਸ਼ ਦਾ ਕਾਰਨ ਹੀ ਬਣਿਆ। ਹੁਣ ਤੱਕ ਹੁਣ ਤੱਕ ਵਿਨਾਸ਼ ਦਾ ਕਾਰਨ ਹੀ ਬਣਿਆ। ਕੁਦਰਤ ਤਾਂ ਜ਼ਿੰਦਗੀ ਜਿਉਣ ਲਈ ਉਹ ਇਨਸਾਨ ਨੂੰ ਸਭ ਕੁਝ ਦਿੰਦੀ ਹੈ ਜੋ ਉਸ ਦੀ ਜਿਉਂਦੀ ਜਿਉਂਦੇ ਰਹਿਣ ਵਾਸਤੇ ਜ਼ਰੂਰਤਾਂ ਨੇ। ਜਦੋਂ ਅਸੀਂ ਉਸ ਜ਼ਰੂਰਤਾਂ ਤੋਂ ਵੱਖਰੇ ਹੋ ਕੇ ਕੰਮ ਕੀਤਾ ਤੇ ਵਿਨਾਸ਼ ਹੀ ਹੋਇਆ। ਜੀ ਹਾਂ, ਕਿਤੇ ਵੀ ਮਸਲੇ ਦਾ ਹੱਲ ਲੜਾਈ ਜੰਗ ਯੁੱਧ ਨਹੀਂ। ਠੀਕ ਹੈ, ਟਾਈਮ ਪੈਣ ਤੇ ਗੁਰੂ ਪੀਰਾਂ ਨੇ ਲੜਾਈਆਂ ਵੀ ਲੜੀਆਂ, ਕਿਉਂਕਿ ਗੁਰੂ ਪੀਰਾਂ ਨੇ ਵੀ ਜੰਗ ਯੁੱਧ ਲੜੀਆਂ। ਹਾਸਲ ਨਤੀਜਾ ਤਾਂ ਇਹੀ ਹੋਇਆ ਵੀ ਇਨਸਾਨ ਦੀ ਬਰਬਾਦੀ ਹੋਈ ਹੈ। ਇਹ ਠੀਕ ਹੈ, ਚੱਲ ਕੇ ਆਏ ਨੂੰ ਦੇਗ ਪੱਕੀ ਤੇ ਚੜ੍ਹ ਕੇ ਆਏ ਨੂੰ ਤੇਗ ਪੱਕੀ, ਇਹ ਖਾਲਸੇ ਦਾ ਸਿਧਾਂਤ ਹੈ। ਦੋਸਤੋ, ਅੱਜ ਮਾਹੌਲ ਅਲੱਗ ਹੀ ਬਣਿਆ ਹੋਇਆ ਹੈ, ਪਰ ਅਸੀਂ ਸਾਰਾ ਵਿਸ਼ਵ ਭਰ ਸ਼ਾਂਤੀ ਵਾਲੇ ਪਾਸੇ ਨਹੀਂ ਚੱਲ ਰਹੇ, ਅਸੀਂ ਬਰਬਾਦੀ ਵਾਲੇ ਪਾਸੇ ਜਾ ਰਹੇ ਹਾਂ। ਇੱਕ ਇਨਸਾਨ ਦੂਜੇ ਇਨਸਾਨ ਨੂੰ ਖਤਮ ਕਰਨ ਤੇ ਹੋਇਆ, ਇੱਕ ਦੇਸ਼ ਦੂਜੇ ਦੇਸ਼ ਨੂੰ ਖਤਮ ਕਰਨ ਤੇ ਹੋਇਆ, ਹਾਸਲ ਰਿਜ਼ਲਟ ਜ਼ੀਰੋ ਹੋਊਗਾ। ਜੀ ਹਾਂ, ਮੈਂ ਤੁਹਾਡਾ ਆਪਣਾ ਪ੍ਰੀਤ ਬਾਈ। ਦੋਸਤੋ, ਅੱਜ ਮੈਂ ਗੱਲ ਕਰੂੰਗਾ ਦੋ ਦੇਸ਼ਾਂ ਦੀ ਨਫ਼ਰਤ ਦੇ ਚੱਲਦਿਆਂ, ਦੋ ਮੁਲਕਾਂ ਦੀ ਨਫ਼ਰਤ ਦੇ ਚੱਲਦਿਆਂ ਆਵਾਮ ਹੀ ਮਾਰਿਆ ਜਾਣਾ ਹੈ। ਜਦੋਂ ਵੀ ਨੁਕਸਾਨ ਹੋਇਆ ਆਮ ਇਨਸਾਨ ਦਾ ਹੁੰਦਾ ਹੈ। ਜੰਗ ਜਿੱਤੀ ਨਹੀਂ ਜਾਂਦੀ, ਬਰਬਾਦੀ ਹੁੰਦੀ ਹੈ। ਜਿੱਤਿਆ ਕੀ ਜਾਂਦਾ? ਜਿੱਤਿਆ ਸਿਆਸਤ ਜਾਂਦੀ ਹੈ, ਜਿੱਤੀ ਸਿਆਸਤ ਜਾਂਦੀ ਹੈ। ਕੌਣ ਨੇ ਉਹ ਲੋਕ, ਕੌਣ ਨੇ ਉਹ ਵਪਾਰੀ ਜਿਹੜੇ ਇੱਕ ਦੂਜੇ ਮੁਲਕ ਨੂੰ ਲੜਾ ਕੇ ਆਪਣੀਆਂ ਰੋਟੀਆਂ ਤੇ ਆਪਣੇ ਰੁਪਈਏ ਇਕੱਠੇ ਕਰਦੇ ਆ? ਸੋਚਣ ਤੇ ਵਿਚਾਰਨ ਦੀ ਲੋੜ ਹੈ। ਜੇ ਗੁਰੂ ਨਾਨਕ ਦੇ ਸਿਧਾਂਤ ਨੂੰ ਆਪਾਂ ਮੰਨੀਏ ਤੇ ਫਿਰ ਇਹ ਲੜਾਈ ਜੰਗ ਯੁੱਧ ਦੀ ਲੋੜ ਨਹੀਂ ਹੈਗੀ। ਉਹ ਵਾਸਤਾ ਹੀ ਖੁਦਾ ਦਾ, ਵਾਸਤਾ ਹੀ ਉਸ ਵਾਹਿਗੁਰੂ ਦਾ, ਵਾਸਤਾ ਹੀ ਰਾਮ ਦਾ। ਨਫ਼ਰਤ ਨੂੰ ਛੱਡੀਏ ਤੇ ਪਿਆਰ ਅਪਣਾਈਏ। ਜੰਗ ਯੁੱਧ ਕਿਸੇ ਵੀ ਮਸਲੇ ਦਾ ਹੱਲ ਨਹੀਂ, ਪਿਆਰ ਨਾਲ ਦਿਲ ਜਿੱਤੇ ਵੀ ਜਾਂਦੇ ਨੇ। ਇੱਕ ਇਨਸਾਨ ਦੂਜੇ ਇਨਸਾਨ ਨੂੰ ਮਾਰਦਾ ਹੈ, ਸਮਝ ਲਓ ਵੀ ਹਰੇਕ ਇਨਸਾਨ ਦੇ ਵਿੱਚ ਉਹ ਵਾਹਿਗੁਰੂ, ਅੱਲਾ, ਰਾਮ ਵਸਦਾ ਹੈ। ਆਏ ਤਾਂ ਅਸੀਂ ਉਸ ਰੱਬ ਦੀ ਇਬਾਦਤ ਕਰਨ ਲਈ ਆ। ਇਨਸਾਨ ਆਪਣੀਆਂ ਸਹੂਲਤਾਂ ਲਈ ਬੜਾ ਕੁਝ ਕਰ ਰਿਹਾ ਹੈ, ਕਾਰ, ਬੰਗਲੇ, ਤੋਪਾਂ, ਵੈਪਨਸ। ਸੁੱਖ ਕਿਸੇ ਨੇ ਨਹੀਂ ਦਿੱਤਾ, ਨਾ ਜ਼ਿੰਦਗੀ 'ਚ ਮਿਲਣਾ ਹੈ। ਸੋ ਜਿਹੜੇ ਦੋਸਤ ਅੱਜ ਕੱਲ੍ਹ ਚਾਹੁੰਦੇ ਨੇ ਯੁੱਧ ਹੋਵੇ, ਤੋਪਾਂ ਲੜ ਦੇਖੀਏ, ਤਾਂ ਉਸ ਜਿਹੜੇ ਬਾਰਡਰ ਦੇ ਨਾਲ ਨਾਲ ਲੋਕ ਨੇ ਨਾ, ਉਹਨਾਂ ਨੂੰ ਪੁੱਛ ਕੇ ਦੇਖੋ, ਉਹਨਾਂ ਮਾਵਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਮਾਵਾਂ ਦੀਆਂ ਆਂਦਰਾਂ ਉਸ ਸਰਹੱਦੀ ਖੇਤਰਾਂ ਦੇ ਵਿੱਚ ਚਾਹੇ ਸਾਡੇ ਸੈਨਿਕ ਵੀਰ ਨੇ, ਚਾਹੇ ਉਧਰਲੇ। ਰੋਣ ਤੇ ਕੁਰਲਾਉਣ ਦੀ ਆਵਾਜ਼, ਹਰੇਕ ਆਵਾਜ਼ ਹਰੇਕ ਮਾਂ ਦੀ ਇੱਕੋ ਜਿਹੀ ਹੈ। ਸੋ ਦੋਸਤੋ, ਮੈਂ ਇੱਥੇ ਹੱਥ ਜੋੜ ਕੇ ਬੇਨਤੀ ਕਰੂੰਗਾ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਨੂੰ, ਉਹਨਾਂ ਸੈਨਿਕਾਂ ਨੂੰ, ਯਾਰ ਰੋਜ਼ ਰੋਜ਼ ਦਾ ਜਿਹੜਾ ਟੈਂਟਾ ਖਤਮ ਕਰੋ। ਅਵਾਮ ਨਾ ਮਰੇ, ਸ਼ੈਤਾਨ ਬਚੇ ਨਾ। ਅਵਾਮ ਨਾ ਮਰੇ, ਸ਼ੈਤਾਨ ਬਚੇ ਨਾ। ਕੁਝ ਅਜਿਹਾ ਹੀ ਮੋਦੀ ਜੀ ਕਰ ਦਿਓ, ਦੇਸ਼ ਤੁਹਾਨੂੰ ਯਾਦ ਕਰੂਗਾ। ਰੋਜ਼ ਰੋਜ਼ ਦੇ ਟੈਂ ਟੈਂ ਨੂੰ ਅੱਜ ਖਤਮ ਕਰ ਦਿਓ। ਇੱਕ ਇਨਸਾਨ ਹੀ ਪੀਸਿਆ ਜਾ ਰਿਹਾ ਹੈ। ਮੈਂ ਇੱਕ ਨਿੱਕੀ ਜਿਹੀ ਗੱਲ ਕਹਿ ਕੇ ਮੈਂ ਆਪਣੇ ਵਿਰਾਮ ਕਰੂੰਗਾ। ਚਾਹੇ ਅਸਲਾ ਕਿਸੇ ਵਿਅਕਤੀ ਕੋਲੇ ਹੈ, ਉਹ ਅਸਲਾ ਚੱਕ ਕੇ ਤੁਰਦਾ, ਉਹ ਕਹਿੰਦਾ ਮੇਰੀ ਰੱਖਿਆ ਲਈ ਹੈ। ਉਹ ਮੈਂ ਕਹਿੰਦਾ ਬੇਵਕੂਫ, ਉਹਨਾਂ ਵਿੱਚੋਂ ਮੈਂ ਵੀ ਇੱਕ ਆ। ਉਹ ਅਸਲਾ ਚੱਕ ਕੇ ਅਸਲੇ ਦੀ ਹਿਫਾਜ਼ਤ ਹੀ ਕਰੀ ਜਾਂਦੇ ਆਪਾਂ। ਸੋਚ ਕੇ ਵੇਖਿਓਗਾ, ਜਿੰਨਾ ਬਰਬਾਦੀ ਦਾ ਵਰਲਡ ਦੇ ਵਿੱਚ ਸਮਾਨ ਬਣਿਆ ਤੇ ਉਸ ਸਮਾਨ ਦੀ ਰੱਖਿਆ ਕਰਨ ਲਈ ਸਾਨੂੰ ਦਿਨ ਰਾਤ ਤਤਪਰ ਰਹਿਣਾ ਪੈਂਦਾ ਵੀ ਕਿਉਂ ਉਹ ਜਿਹੜਾ ਮਿਸ਼ਨ ਹੈ, ਅਮਿਸ਼ਨ ਹੈ ਜਿਹੜਾ, ਉਹ ਉਹ ਬਰਬਾਦ ਨਾ ਹੋ ਜੇ, ਕਿਉਂਕਿ ਤੁਹਾਡੇ ਮੁਲਕ ਜਾਂ ਕਿਸੇ ਹੋਰ ਦੇ ਮੁਲਕ ਚੱਲਦਾ ਬਰਬਾਦੀ ਕਰਦਾ ਹੈ। ਹਮੇਸ਼ਾ ਤਰੱਕੀ ਹੈ ਜਿਹੜੀ ਬਰਬਾਦੀ ਵਾਲੇ ਪਾਸੇ ਜਾਂਦੀ ਹੈ। ਕੁਦਰਤ ਦਾ ਹਰੇਕ ਤੇ ਮਿਹਰਬਾਨ ਹੈ, ਉਹਨੂੰ ਜਿੰਦਾ ਰਹਿਣ ਵਾਸਤੇ, ਉਹਨੂੰ ਜਿਉਂਦੇ ਰਹਿਣ ਵਾਸਤੇ ਉਹਦੀਆਂ ਜ਼ਰੂਰਤਾਂ ਪੂਰੀਆਂ ਕਰ ਦਿੰਦੀ ਹੈ। ਇਨਸਾਨ ਦੀਆਂ ਆਪਦੀਆਂ ਜ਼ਰੂਰਤਾਂ ਪੂਰੀਆਂ ਕੀਤੀਆਂ ਹੋਈਆਂ ਉਹ ਬਰਬਾਦੀ ਵਾਲੇ ਪਾਸੇ ਨੂੰ ਲੈ ਕੇ ਜਾਂਦੀਆਂ। ਮੈਂ ਇਸ ਅਕਾਲ ਪੁਰਖ ਅੱਗੇ, ਗੁਰੂ ਨਾਨਕ ਪਾਤਸ਼ਾਹ, ਗੁਰੂ ਰਾਮਦਾਸ ਮਹਾਰਾਜ, ਰਾਮ ਜੀ, ਸਾਰਿਆਂ ਨੂੰ ਧਿਆਉਂਦਾ, ਅੱਲਾ ਦਾ ਵਾਸਤਾ, ਨਫ਼ਰਤ ਛੱਡੋ, ਪਿਆਰ ਅਡਾਪਟ ਕਰੋ। ਅਵਾਮ ਨਹੀਂ ਮਰਨੀ ਚਾਹੀਦੀ, ਅਵਾਮ ਨਹੀਂ ਮਰਨੀ ਚਾਹੀਦੀ, ਸ਼ੈਤਾਨ ਜ਼ਰੂਰ ਮਰਨਾ ਚਾਹੀਦਾ। ਇਹ ਦਸ਼ਮੇਸ਼ ਪਿਤਾ ਜੀ ਨੇ ਵੀ ਇਹੀ ਮਾਰਿਆ ਸੀ। ਮੋਦੀ ਸਾਹਿਬ, ਹੁਣ ਸਮਾਂ ਤੁਹਾਨੂੰ ਮਿਲਿਆ ਆ, ਦੋ ਚਾਰ ਦਿਨਾਂ ਵਿੱਚ ਇਹ ਚੀਜ਼ਾਂ ਜਿਹੜੀਆਂ ਖਤਮ ਕਰੋ। ਅਵਾਮ ਬਹੁਤ, ਚਾਹੇ ਉਧਰਲੀ ਚਾਹੇ ਇੱਧਰਲੀ, ਪੂਰਾ ਵਰਲਡ ਹੀ ਡਿਸਟਰਬ ਹੈ। ਨਾ ਤਾਂ ਅਮਰੀਕਾ ਨੂੰ ਕੁਝ ਹਾਸਲ ਹੋਇਆ, ਨਾ ਰਸ਼ੀਆ ਨੂੰ ਹਾਸਲ ਹੋਇਆ, ਚਾਹੇ ਰਾਮਚੰਦਰ ਜੀ ਤੇ ਰਾਵਣ ਦੀ ਲੜਾਈ ਦੇ ਵਿੱਚ ਕਿਸੇ ਨੂੰ ਕੁਝ ਹਾਸਲ ਨਹੀਂ ਹੋਇਆ। ਉਹ ਮਾਪਿਆਂ ਦੇ ਪੁੱਤਰ ਹੀ, ਉਹ ਭੈਣਾਂ ਦੇ ਭਰਾ, ਉਹ ਪਤਨੀਆਂ ਦੇ ਪਤੀ ਤੇ ਬੱਚਿਆਂ ਦਾ ਪਿਓ ਸਾਇਆ ਉੱਠ ਜਾਂਦਾ ਹੈ। ਬਰਬਾਦੀ ਵਾਲੇ ਪਾਸੇ ਜਾ ਰਹੇ ਹਾਂ, ਸੋਚਣ ਤੇ ਵਿਚਾਰਨ ਦੀ ਲੋੜ ਆ। ਮੈਂ ਹਾਂ ਤੁਹਾਡਾ ਆਪਣਾ ਪ੍ਰੀਤ ਬਾਈ। ਜੇ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। ਨਫ਼ਰਤ ਨਾ ਦੋਸਤੋ ਫੈਲਾਓ। ਜਿਹੜੇ ਦੋਸਤ ਕਹਿੰਦੇ ਆ ਨਾ ਵੀ ਬਾਈ ਜੀ ਬੰਬ ਚੱਲਦਾ ਵੇਖਣਾ ਹੈ ਫਲਾਨਾ, ਉਹ ਦੋਸਤੋ ਆ ਕੇ ਬਾਰਡਰਾਂ ਦੇ ਨੇੜੇ ਘਰ ਲੈ ਕੇ ਰਹਿ ਪੋ। ਜਿਨ੍ਹਾਂ ਨੂੰ ਇੰਨਾ ਬੰਬ ਵੇਖਣ ਦਾ ਸ਼ੌਂਕ ਹੈ, ਤੁਹਾਡਾ ਸ਼ੌਂਕ ਪੂਰਾ ਹੋ ਜੂ। ਉਹ ਸਰਹੱਦੀ ਖੇਤਰਾਂ ਵੱਲ ਵੇਖੋ ਜਿਹੜੇ ਅੱਜ ਵੀ ਰਾਤ ਨੂੰ ਸੌਂਦੇ ਨੇ ਮੌਤ ਦੇ ਸਾਏ ਦੇ ਵਿੱਚ ਤੇ ਉੱਠਦੇ ਵੀ ਮੌਤ ਦੇ ਸਾਏ ਵਿੱਚ ਆ। ਸੋ ਧੰਨਵਾਦ ਮੋਦੀ ਸਾਹਿਬ ਨੂੰ, ਸਲੂਟ ਹੈ, ਸਲੂਟ ਉਹਨਾਂ ਸੈਨਿਕਾਂ ਨੂੰ ਹੈ ਜਿਨ੍ਹਾਂ ਦੇ ਕਰਕੇ ਅਸੀਂ ਸੁਰੱਖਿਅਤ ਹਾਂ। ਫੌਜੀ ਵੀਰੋ, ਡਟੇ ਰਹੋ, ਅਸੀਂ ਸਾਰੇ ਤੁਹਾਡੇ ਨਾਲ ਹਾਂ। ਬੋਲੇ ਸੋ ਨਿਹਾਲ ਦੇ ਜੈਕਾਰੇ ਲਾਓ, ਚੜ੍ਹਦੀ ਕਲਾ ਦੇ ਵਿੱਚ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।